ਲੁਧਿਆਣਾ ਤੋਂ ਆ ਰਹੀ ਹੈ ਵੱਡੀ ਖਬਰ। ਲੁਧਿਆਣਾ ਦੀ ਸੰਧੂ ਕਲੋਨੀ ਵਿਖੇ ਲੱਗੀ ਅੱਗ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ।
ਲੁਧਿਆਣਾ ਦੇ ਸੰਧੂ ਕਲੋਨੀ ਦੇ ਵਿੱਚ
ਆਓ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ।
Ludhiana fire brigade वालों।
उसमें कोई नहीं था, मेरे ख्याल से कोई बात बंद था ताला।
अगर बंद था तो बंद नहीं किया।
के अंदर थे सर।
एक मिनट, हाँ जी, कहाँ पे घर था?
गली नंबर 7, सिंधु कॉलोनी, रोड, लुधियाना।
यहाँ पे ठीक है जी।
ਰਾਣਾ ਜੀ, ਲੋਗੋ ਜੀ ਸਰ, ਇਹ ਕਿਹੜੀ ਕਲੋਨੀ ਹੈ ਜਿਹੜੀ ਹਾਦਸਾ ਹੋਇਆ?
ਇਹ ਸੰਧੂ ਕਲੋਨੀ ਹੈ ਜੀ, ਸੰਧੂ ਕਲੋਨੀ, ਗਲੀ ਨੰਬਰ 7, ਹਾਊਸ ਨੰਬਰ 312। ਇਹ ਧਰਮਾ ਨਾਂ ਦਾ ਬੰਦਾ ਹੈ। ਇਹ ਆਪਣੇ ਇਹਦੇ ਤਿੰਨ ਬੱਚੇ ਆ, ਬੱਚਿਆਂ ਸਮੇਤ ਇੱਥੇ ਰਹਿੰਦਾ। ਕੱਲ ਮਹਾਰਾਣਾ ਪ੍ਰਤਾਪ ਨਗਰ ਹੈ ਜਿਹੜਾ ਇੱਥੇ ਨੇੜੇ ਹੀ, ਉੱਥੇ ਇਹਦੇ ਮਦਰ ਰਹਿੰਦੇ ਸੀ, ਇਹਦਾ ਦੂਜਾ ਭਰਾ ਰਹਿੰਦਾ। ਇਹਨਾਂ ਦੇ ਮਦਰ ਦੀ ਡੈਥ ਹੋ ਜਾਣ ਕਰਕੇ ਅੱਜ ਸਵੇਰੇ ਘੰਟਾ ਕੁ ਪਹਿਲਾਂ ਇਹ ਸਾਰਾ ਫੈਮਿਲੀ ਇਕੱਠੀ ਹੋ ਕੇ ਆਪਣੇ ਭਰਾ ਦੇ ਘਰ ਗਈ ਸੀ, ਜਿੱਥੇ ਇਹਨਾਂ ਦੀ ਮਾਤਾ ਦੀ ਡੈਥ ਹੋਈ ਹੈ। ਪਿੱਛੋਂ ਲੋਕਾਂ ਨੂੰ ਜਦੋਂ ਇੱਕਦਮ ਆਵਾਜ਼ ਜ਼ਿਆਦਾ ਸੁਣੀ, ਖੜਕਾ ਹੋਇਆ, ਤਾਂ ਇਹਨਾਂ ਨੂੰ ਪਤਾ ਲੱਗਿਆ ਵੀ ਕੋਈ ਇੱਥੇ ਗੱਲਬਾਤ ਹੋ ਗਈ ਹੈ, ਵਾਰਦਾਤ ਹੋ ਗਈ ਹੈ ਕੋਈ। ਤਾਂ ਜਦ ਆ ਕੇ ਲੋਕਾਂ ਦੇਖਿਆ, ਇੱਥੇ ਅੱਗ ਲੱਗੀ ਹੋਈ ਸੀ। ਫਾਇਰ ਬ੍ਰਿਗੇਡ ਨੂੰ ਕਾਲ ਕੀਤੀ, ਮਹੱਲਾ ਬਹੁਤ ਅੰਦਰ ਜਾ ਕੇ ਆ, ਗਲੀਆਂ ਛੋਟੀਆਂ, ਫਾਇਰ ਬ੍ਰਿਗੇਡ ਪਹੁੰਚ ਗਈ ਤੇ ਅੱਗ ਤੇ ਕਾਬੂ ਪੈ ਗਿਆ। ਜਾਨੀ ਕੋਈ ਨੁਕਸਾਨ ਨਹੀਂ ਹੈ।
ਇੱਕ ਗਾਂ ਦਾ ਸ਼ਾਇਦ ਜੋ ਦੱਸ ਰਹੇ ਆ ਵੀ ਗਾਂ ਦਾ ਬੱਚਾ ਸੀਗਾ, ਇੱਕ ਛੋਟਾ ਬੱਚਾ, ਉਹ ਅੰਦਰ ਰਹਿ ਗਿਆ। ਸਫੋਕੇਸ਼ਨ ਜ਼ਿਆਦਾ, ਉਹ ਨੁਕਸਾਨ ਹੋ ਸਕਦਾ। ਅਦਰਵਾਈਜ਼ ਇਹ ਜਿਹੜਾ ਖੋਹ ਦਾ ਕੰਮ ਕਰਦੇ ਆ, ਜਿਹੜੇ ਲੀਰਾਂ ਲੂਰਾਂ ਜਿਹੀਆਂ ਹੁੰਦੀਆਂ ਤਾਂ ਤੁਸੀਂ ਜਾਣਦੇ ਹੋ, ਹੌਜਰੀ ਦੀਆਂ ਬੱਚੀਆਂ ਖੁਚੀਆਂ ਆਈਟਮਾਂ, ਉਹ ਇਕੱਠੀਆਂ ਕਰਕੇ ਨੇ ਘਰ ਦੇ ਬਾਹਰ ਰੱਖੀਆਂ ਹੋਈਆਂ। ਨਾਲ ਇੱਕ ਲੜੀ ਦੀਵਾਲੀ ਦੇ ਟਾਈਮ ਦੀ ਲੱਗੀ ਹੋਈ ਹੈ ਇਹਨਾਂ ਦੇ ਘਰ 'ਚ, ਜਿੱਥੇ ਸ਼ੱਕ ਜਾਂਦਾ ਵੀ ਸ਼ਾਇਦ ਹੋ ਸਕਦਾ ਉਹ ਕਿਤੇ ਸਪਾਰਕ ਹੋ ਸਕਦੀ ਹੈ ਜਾਂ ਕੋਈ ਹੋਰ ਵੀ ਕਾਰਨ ਹੋ ਸਕਦਾ।
वो जी वो बंद थी जी सर, वो बंद है, वो लड़ी बंद।
ਮੈਂ ਪੁੱਛਿਆ ਇਹਨਾਂ ਨੂੰ, ਇਹ ਕੋਈ ਬੀੜੀ ਸਿਗਰਟ ਵਗੈਰਾ ਨਹੀਂ ਪੀਂਦੇ। ਘਰ ਚੁੱਲ੍ਹਾ ਤਾਂ ਵੈਸੇ ਹੀ ਨਹੀਂ ਬਲਿਆ ਕਿਉਂਕਿ ਇਹਨਾਂ ਦੇ ਵਿਚਾਰਿਆਂ ਦੀ ਮਾਂ ਦੀ ਡੈਥ ਹੋਈ ਹੋਈ ਹੈ, ਉੱਧਰ ਗਏ ਹੋਏ ਆ। ਅਤੇ ਉਹ ਕਾਰਨ ਜਿਹੜੇ ਆ ਉਹ ਬਾਅਦ 'ਚ ਅਸੀਂ ਇਨਵੈਸਟੀਗੇਟ ਕਰਦੇ ਹਾਂ ਵੀ ਕੀ ਕਾਰਨ ਹੈ। ਮੇਨ ਜਿਹੜਾ ਹੈਗਾ ਬਚਾਅ ਪਰਮਾਤਮਾ ਵੱਲੋਂ ਵੀ ਜਾਨ ਦਾ ਕੋਈ ਨੁਕਸਾਨ ਨਹੀਂ ਹੈ। ਅਤੇ ਇੱਕ ਬੱਚਾ ਜਿਹੜਾ ਗਾਂ ਦਾ ਬਛੜਾ ਉਹ ਹਲੇ ਅੰਦਰ ਹੈ, ਧੂੰਆਂ ਜ਼ਿਆਦਾ ਹੈ।
ਸਿਲੰਡਰ ਕਿੰਨੇ ਫਟੇ ਜੀ? ਕੋਈ ਸਿਲੰਡਰ ਫਟਣ ਦੀ ਗੱਲ ਕਹੀ ਜਾ ਰਹੀ ਹੈ।
ਇਹਨਾਂ ਦੇ ਘਰ 'ਚ ਦੋ ਸਿਲੰਡਰ ਸੀ, ਇੱਕ ਸਿਲੰਡਰ ਭਰਿਆ ਹੋਇਆ ਸੀ, ਇੱਕ ਖਾਲੀ ਸੀ। ਜਿਵੇਂ ਆਵਾਜ਼ ਆਈ ਹੈ, ਉਹ ਦੱਸਦੇ ਆ ਵੀ ਆਵਾਜ਼ ਆਈ, ਤਾਂ ਹੋ ਸਕਦਾ ਵੀ ਦੋਨੋਂ ਹੀ ਫਟ ਗਏ ਹੋਣ, ਕਿਉਂਕਿ ਮਾੜੀ ਮੋਟੀ ਗੈਸ ਤਾਂ ਜਿਹੜੇ ਸਿਲੰਡਰ ਹੈ ਜਿਹੜਾ ਉਹਨਾਂ 'ਚ ਬਚ ਜਾਂਦੀ ਹੁੰਦੀ ਹੈ, ਖਾਲੀ 'ਚ ਵੀ ਜਿਹੜੀ ਹੈਗੀ ਹੈ ਉਹ ਲੱਗਦਾ ਹੈ ਵੀ ਦੋਨੇ ਸਿਲੰਡਰ ਫਟ ਗਏ ਹੋਣਗੇ। ਬਾਕੀ ਜਾਨੀ ਨੁਕਸਾਨ ਕੋਈ ਨਹੀਂ ਹੈ, ਇਹ ਪਰਮਾਤਮਾ ਦੀ ਕਿਰਪਾ ਰਹੀ ਹੈ। Thank you very much.